ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਜਨਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਉਮੀਦ ਦੇ ਮੁਤਾਬਕ ਇਹ ਮੌਸਮ ਲਗਾਤਾਰ ਬਣਿਆ ਹੋਇਆ ਹੈ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਬਣਿਆ ਹੋਇਆ ਹੈ। ਧੁੱਪ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਨਿਕਲੀ ਹੋਈ ਹੈ। ਪੰਜਾਬ ਦੇ ਵਿੱਚ ਧੁੰਦ ਨਾ ਮਾਤਰ ਜਿਹੀ ਖੇਤਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਜਿਹੀ ਪਹਾੜਾਂ ਨਾਲ ਲੱਗਦੇ ਜ਼ਮੀਨੀ ਧੁੰਦ ਰਹਿੰਦੀ ਹੈ, ਪਰ ਨਾਲ ਹੀ ਸੂਰਜ ਨਿਕਲਣ ਵੇਲੇ ਮੌਸਮ ਸਾਫ਼ ਹੋ ਜਾਂਦਾ ਹੈ। ਆਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨ ਦਾ ਤੇਈ ਚੌਵੀ ਡਿਗਰੀ ਤੋਂ ਆਸ-ਪਾਸ ਬਣਿਆ ਹੋਇਆ ਹੈ ਅਤੇ ਰਾਤਾਂ ਦਾ ਵੀ ਦਸ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਅੱਜ ਆਸਮਾਨ ਸਾਫ਼ ਤੇ ਹਵਾ ਲਗਾਤਾਰ ਰਵਾਨਗੀ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਅੱਜ ਵੀ ਸਵੇਰੇ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਜਿਹਾ ਕੋਹਰਾ ਦੇਖਣ ਨੂੰ ਮਿਲਿਆ, ਕੱਲ੍ਹ ਸਵੇਰ ਨੂੰ ਵੀ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਜਿਹਾ ਕੋਹਰਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਧੁੰਦ ਤੋਂ ਵੀ ਰਹਿਤ ਮੌਸਮ ਰਹੇਗਾ ਅਤੇ ਠੰਡ ਤੋਂ ਵੀ ਰਹਿਤ ਲਗਾਤਾਰ ਬਣਿਆ ਹੋਇਆ। ਹਲਕਾ ਕੋਹਰਾ ਸਵੇਰ ਵੇਲੇ, ਹਲਕੀ ਜਿਹੀ ਠੰਡ, ਪਰ ਬਾਅਦ ਵਿੱਚੋਂ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦਾ ਵੀ ਮੌਸਮ ਬਣਿਆ ਹੋਇਆ ਹੈ। ਪੂਰੀ ਤਰ੍ਹਾਂ ਨਾਲ ਉੱਥੇ ਵੀ ਸਾਫ਼ ਮੌਸਮ ਹੈ, ਧੁੱਪ ਨਿਕਲੀ ਹੋਈ ਹੈ ਅਤੇ ਸਵੇਰ ਵੇਲੇ ਕੋਹਰਾ ਉਹਨਾਂ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਮੀਂਹਾਂ ਦੀ ਗੱਲ ਕਰੀਏ ਤਾਂ ਇਸ ਮਹੀਨੇ ਦੇ ਅਖੀਰਲੇ ਦਿਨ ਅਠਾਈ ਤਰੀਕ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ ਅਤੇ ਹਲਕੇ ਤੋਂ ਦਰਮਿਆਨੇ ਮੀਂਹ ਦੀ ਵੀ ਸੰਭਾਵਨਾ ਬਣ ਰਹੀ ਹੈ।